ਹਾਂਜੀ ਬਾਬੇ, ਕੀ ਹਾਲ ਚਾਲ ਹੈ? ਇੱਕ ਬਲੇਡਾਂ ਦੀ ਬਹੁਤ ਸਮੱਸਿਆ ਆਉਂਦੀ ਪਈ ਹੈ, ਮੈਨੂੰ ਵੀ ਕਈ ਫੋਨ ਆਏ ਆ ਕਿ ਬਲੇਡ ਨਹੀਂ ਮਿਲਦੇ ਪਏ ਆ। ਤੇ ਇਹ ਜਗਮੀਤ ਭਾਜੀ ਹੋਣਾਂ ਦੀ ਸ਼ੋਪ ਤੇ ਹਰੇਕ ਤਰ੍ਹਾਂ ਦਾ ਬਲੇਡ ਮਿਲੂਗਾ ਤੁਹਾਨੂੰ। ਸੁਪਰ ਸੀਡਰ ਦੀ ਕੰਪਨੀ ਦਾ, ਜਸਵੰਤ ਦਾ, ਲੈਂਡ ਫੋਰਸ ਦਾ, ਜਿਹੜਾ ਵੀ ਚਾਹੀਦਾ। ਇਹਨਾਂ ਕੋਲ ਜ਼ਿਆਦਾ ਕਰਕੇ ਜਸਵੰਤ ਦੇ ਅਵੇਲੇਬਲ ਹੈ ਇਸ ਟਾਈਮ ਹਰੇਕ।
ਇਹ ਤਾਇਓ ਹੈ ਜੀ ਭਾਜੀ।
ਹਾਂਜੀ, ਇਹ ਮਤਲਬ ਕਿ ਆਪਣੇ ਜੋ ਵੀ ਹੈ ਨਾ ਸਾਰੇ ਜਸਵੰਤ ਕੰਪਨੀ ਦੇ ਭਾਜੀ ਇਹ ਹੈ ਨਾ?
ਨਹੀਂ ਵੀਰ ਜੀ, ਆਪਣੇ ਕੋਲ ਸਾਰੀਆਂ ਕੰਪਨੀਆਂ ਦੇ ਨੇ ਜੀ ਬਲੇਡ।
ਠੀਕ ਹੈ ਜੀ, ਠੀਕ।
ਇਹ ਜਸਵੰਤ ਦੇ।
ਹਾਂ, ਇਹ ਜਸਵੰਤ।
ਆਹ ਲੈਂਡ ਫੋਰਸ ਜੀ।
ਠੀਕ ਹੈ ਜੀ।
ਤੇ ਆਹ ਤਾਇਓ ਦਾ ਬਲੇਡ ਦੇਖ ਸਕਦੇ ਹੋ ਤੁਸੀਂ।
ਠੀਕ ਹੈ ਜੀ। ਮੈਨੂੰ ਬਹੁਤ ਫੋਨ ਆਏ ਨਾ ਕਿ ਹਾਂ ਵੀ ਸਾਨੂੰ ਬਲੇਡ ਨਹੀਂ ਮਿਲ ਰਹੇ, ਪ੍ਰੋਵਾਈਡ ਨਹੀਂ ਹੋ ਰਹੇ।
ਮੈਸ਼ੀਓ ਜਿਹੜੀ ਕੰਪਨੀ ਦੇ ਤੁਹਾਨੂੰ ਰੂਟਾਵੇਟਰ ਦੇ ਬਲੇਡ ਚਾਹੀਦੇ ਨੇ, ਹਰ ਤਰ੍ਹਾਂ ਦੇ ਰੂਟਾਵੇਟਰ ਦੇ ਬਲੇਡ ਸਾਡੇ ਕੋਲ ਅਵੇਲੇਬਲ ਨੇ ਔਰ ਅਸੀਂ ਔਨ ਆਰਡਰ ਤੇ ਭੇਜ ਦਾਂਗੇ ਤੁਹਾਨੂੰ। ਘਰੇ ਬੈਠੇ ਬਲੇਡ, ਘਰ ਬੈਠੇ ਬਲੇਡ ਮੰਗਾ ਸਕਦੇ ਹੋ। ਅਸੀਂ ਬੱਸ ਰਾਹੀਂ ਜਾਂ ਕਿਸੇ ਵੀ ਤਰ੍ਹਾਂ ਪ੍ਰੋਵਾਈਡ ਕਰਵਾਵਾਂਗੇ ਤੁਹਾਨੂੰ।
ਤੁਹਾਡੇ ਅੱਡੇ ਤੱਕ ਪਹੁੰਚ ਜਾਣਗੇ।
ਹਾਂਜੀ, ਹਰ ਤਰ੍ਹਾਂ ਦੇ ਬਲੇਡ ਮਿਲ ਸਕਦੇ ਆ। ਜਿਹੜਾ ਵੀ ਰੂਟਾਵੇਟਰ, ਸੁਪਰ ਸੀਡਰ, ਜਿਹੜੀ ਮਰਜ਼ੀ ਕੰਪਨੀ ਦਾ ਹੋਵੇ। ਇਹ ਨਹੀਂ ਜਿਹੜੀਆਂ ਅਸੀਂ ਵੇਚਦੇ ਉਹੀ ਮਿਲਣਗੇ, ਸਾਰੀ ਕੰਪਨੀ ਦੇ ਮਿਲ ਸਕਦੇ ਆ।
ਬੰਦ ਕਰ ਦਿੰਦੇ।